ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਅਮਲ ਕਰ ਧਰਤੀ ਬੀਜ ਸਬਦੋ ਕਰ, ਸੱਚ ਕੀ ਆਬ ਨਿਤ ਦੇਹ ਪਾਣੀ। ਅਮਲ ਕਰ ਧਰਤੀ, ਇੱਥੇ ਠਮਕ, ਬੀਜ ਸਬਦੋ ਕਰ, ਇੱਥੇ ਵਿਸਰਾਮ, ਸੱਚ ਕੀ ਆਬ ਨਿਤ ਦੇਹ ਪਾਣੀ। ਹੋਏ ਕਿਰਸਾਨ ਈਮਾਨ ਜਮਾਇ ਲੈ, ਭਿਸਤ ਦੋਜਕ ਮੂੜੇ ਏਵ ਜਾਣੀ। ਈਮਾਨ ਉਚਾਰਨ ਕਰਨਾ, ਇਮਾਨ ਨਹੀਂ ਕਹਿਣਾ, ਬਿਹਾਰੀ ਨਾਲ ਈਮਾਨ ਜਮਾਇ ਲੈ। ਇਹ ਵੀ ਭਿਸਤ ਬੋਲਣਾ, ਭਿਸਤ ਨਹੀਂ ਕਹਿਣਾ, ਭਿਸਤ ਦੋਜਕ ਮੂੜੇ ਏਵ ਜਾਣੀ। ਮਤ ਜਾਣ ਸਹਿ ਗੱਲੀ ਪਾਇਆ, ਇਹ ਮਤ ਜਾਣ ਇੱਥੇ ਵਿਸਰਾਮ ਹੈ, ਸਹਿ ਪਦ ਤੇ ਯਮਕ ਲਾ ਦੇਣੀ ਹੈ। ਸਹਿ ਗੱਲੀ ਪਾਇਆ, ਗੱਲੀ ਪਦ ਕਸ ਕੇ ਉਚਾਰਨ ਕਰਨਾ। ਮਾਲ ਕੈ ਮਾਣੈ ਰੂਪ ਕੀ ਸੋਭਾ, ਇਤ ਵਿਧੀ ਜਨਮ ਗਵਾਇਆ। ਰਹਾਉ। ਐਬ ਤਨ ਚਿੱਕੜੋ ਇਹੋ ਮਨ ਮੀਡਕੋ, ਕਮਲ ਕੀ ਸਾਰ ਨਹੀਂ ਮੂਲ ਪਾਈ। ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉ ਬੂਝੈ ਜਾਂ ਨਹਿ ਬੁਝਾਈ। ਆਖਣ ਸੁਣਨਾ ਪੌਣ ਕੀ ਬਾਣੀ, ਆਖਣ ਸੁਣਨਾ ਪੌਣ ਕੀ ਬਾਣੀ, ਇਹੋ ਮਨ ਰਤਾ ਮਾਇਆ। ਖਸਮ ਕੀ ਨਦਰ ਦਿਲ ਹੈ ਪਸੰਦੇ, ਜਿਨੀ ਕਰ ਏਕ ਧਿਆਇਆ। ਇਹ ਪਸੰਦੇ ਨਹੀਂ ਕਹਿਣਾ, ਸੱਸੇ ਦੀ ਸਿਹਾਰੀ ਨਾਲ ਪਸੰਦੇ ਉਚਾਰਨ ਕਰਨਾ। ਤੀਹ ਕਰ ਰੱਖੇ ਪੰਜ ਕਰ ਸਾਥੀ, ਇਹ ਹਾਹਾ ਤੀਹ ਹਾਹਾ ਉਚਾਰਨ ਕਰਨਾ ਹੈ। ਕਈ ਵਾਰ ਤੀਹ ਕਹਿ ਜਾਂਦੇ ਆ ਸਿੱਧਾ ਹੀ। ਤੀਹ ਕਰ ਰੱਖੇ ਪੰਜ ਕਰ ਸਾਥੀ। ਨਾਉ ਸੈਤਾਨ ਮਤ ਕਟ ਜਾਈ, ਨਾਨਕ ਆਖੈ ਰਾਹ ਪੈ ਚੱਲਣਾ। ਮਾਲ ਧਨ ਕੇਤਕੂ ਸੰਜਿਆ ਹੀ, ਇਹ ਪਾਠ ਸੰਜਿਆ ਹੀ ਨਹੀਂ ਬੋਲਣਾ, ਸੰਜਿਆ ਹੀ, ਯਾਨੀ ਸੰਜਿਆ ਬੋਲ ਕੇ ਹੀ ਉਚਾਰਨ ਕਰਨਾ ਹੈ, ਇਕੱਤਰ ਕੀਤਾ ਹੀ। ਕਿਤਕੂ ਇਕੱਠਾ ਨਹੀਂ ਕਹਿਣਾ, ਕੇਤਕੂ ਇਸ ਤਰ੍ਹਾਂ ਲਮਕਾ ਕੇ ਬੋਲਣਾ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਸੋਈ ਮੌਲਾ ਜਿਨ ਜਗ ਮੌਲਿਆ, ਹਰਿਆ ਕੀਆ ਸੰਸਾਰੋ। ਆਬ ਖਾਕ ਜਿਨ ਬੰਦ ਰਹਾਈ, ਧਨ ਸਿਰਜਣਹਾਰੋ। ਮਰਨਾ ਮੁੱਲਾ ਮਰਨਾ।
ਹਾਂਜੀ, ਮਰਣਾ ਮੁੱਲਾ ਮਰਣਾ।
ਭੀ ਕਰਤਾਰਹੁ ਡਰਨਾ।
ਇਹ ਵੀ ਭੀ ਪਦ ਤੇ ਵਿਸਰਾਮ।
ਰਹਾਉ। ਤਾ ਤੂ ਮੁੱਲਾ ਤਾ ਤੂ ਕਾਜੀ, ਜਾਣਹਿ ਨਾਮ ਖੁਦਾਈ।
ਜਿਸ ਤਰ੍ਹਾਂ ਉਚਾਰਨ ਕੀਤਾ ਇਸੇ ਤਰ੍ਹਾਂ ਹੀ ਬੋਲਣਾ ਹੈ। ਤਾਤੂ ਮੁੱਲਾ ਤਾਤੂ ਕਾਜੀ ਨਹੀਂ ਕਹਿਣਾ, ਤਾ ਇੱਥੇ ਯਮਕ ਲਾ ਦੇਣੀ ਹੈ। ਤੂੰ ਮੁੱਲਾ ਤਾ ਤੂੰ ਕਾਜੀ, ਜਾਣ ਹੈ ਨਾਮ ਖੁਦਾਈ।
ਜੇ ਬਹੁ ਤੇਰਾ ਪੜਿਆ ਹੋਵੈ, ਕੋ ਰਹਿ ਨ ਭਰੀਐ ਪਾਈ।
ਹਾਂਜੀ, ਜੇ ਬਹੁ ਤੇਰਾ ਪੜਿਆ ਹੋਵਹਿ, ਪੜਿਆ ਭਾਰਾ ਉਚਾਰਨ ਕਰਨਾ, ਕੋ ਰਹਿ ਨਾ ਭਰੀਐ ਪਾਈ।
ਸੋਈ ਕਾਜੀ ਜਿਨ ਆਪ ਤਜਿਆ, ਇਕ ਨਾਮ ਕੀਆ ਆਧਾਰੋ। ਹੈ ਭੀ ਹੋਸੀ ਜਾਇ ਨ ਜਾਸੀ, ਸੱਚਾ ਸਿਰਜਣਹਾਰੋ। ਪੰਜ ਵਖਤ ਨਿਵਾਜ ਗੁਜ਼ਾਰਹਿ, ਪੜਹਿ ਕਤੇਬ ਕੁਰਾਣਾ। ਨਾਨਕ ਆਖੈ ਗੋਰ ਸੱਦੇਈ, ਰਹਿਓ ਪੀਣਾ ਖਾਣਾ।
ਹਾਂਜੀ, ਇਹ ਸੱਦੇ ਹੀ ਪਾਠ ਉਚਾਰਨ ਕਰਨਾ, ਸਦੇਈ ਨਹੀਂ ਕਹਿਣਾ, ਕਸ ਕੇ ਉਚਾਰਨ ਕਰਨਾ ਸੱਦੇ ਹੀ। ਨਾਨਕ ਆਖਿਆ ਗੋਰ ਸੱਦੇ ਹੀ, ਕਬਰ ਸੱਦਦੀ ਹੈ, ਰਹਿਓ ਪੀਣਾ ਖਾਣਾ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕ ਸੁਆਨ ਦੁਇ ਸੁਆਨੀ ਨਾਲ, ਭਲਕੇ ਭੌਕਹਿ ਸਦਾ ਬਿਆਲ। ਕੂੜ ਛੁਰਾ ਮੁੱਠਾ ਮੁਰਦਾਰ, ਧਾਨਕ ਰੂਪ ਰਹਾ ਕਰਤਾਰ।
ਹਾਂਜੀ, ਰਹਾ ਪਦ ਤੇ ਵਿਸਰਾਮ ਲਾਉਣਾ ਹੈ। ਧਾਨਕ ਰੂਪ ਰਹਾ ਕਰਤਾਰ।
ਮੈਂ ਪਤ ਕੀ ਪੰਧ ਨਾ ਕਰਨੀ ਕੀ ਕਾਰ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੈਂ ਇੱਥੇ ਯਮਕ ਲਾ ਦੇਣੀ ਹੈ। ਪਤ ਕੀ ਪੰਦ ਨਾ, ਇੱਥੇ ਵਿਸਰਾਮ, ਕਰਨੀ ਕੀ ਇੱਥੇ ਠਮਕ ਜੀ ਲਾ ਕੇ ਕਾਰ।
ਹਉ ਬਿਗੜੈ ਰੂਪ ਰਹਾ ਬਿਕਰਾਲ।
ਹਾਂਜੀ, ਹਉ ਬਿਗੜੈ ਰੂਪ, ਬਿਗੜੈ ਰੂਪ ਸੰਬੰਧਕ ਪਾਠ ਹੈ। ਹਉ ਬਿਗੜੈ ਰੂਪ ਰਹਾ ਵਿਕਰਾਲ, ਰਹਾ ਪਦ ਜਿਹੜਾ ਦਿੱਲੀ ਦੀਪਕ ਪਦ ਹੈ, ਦੋਵੇਂ ਪਾਸੇ ਲੱਗ ਜਾਏਗਾ।
ਤੇਰਾ ਏਕ ਨਾਮ ਤਾਰੇ ਸੰਸਾਰ।
ਸੰਸਾਰ ਨਹੀਂ ਕਹਿਣਾ, ਸੰਸਾਰ।
ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਇਹਾ ਆਸ ਇਹੋ ਆਧਾਰ। ਰਹਾਉ। ਮੁਖ ਨਿੰਦਾ ਆਖਾ ਦਿਨ ਰਾਤ, ਪਰ ਘਰ ਜੋਹੀ ਨੀਚ ਸਨਾਤ। ਕਾਮ ਕ੍ਰੋਧ ਤਨ ਵਸਹਿ ਚੰਡਾਲ, ਧਾਨਕ ਰੂਪ ਰਹਾ ਕਰਤਾਰ। ਫਾਹੀ ਸੁਰਤ ਮਲੂਕੀ ਵੇਸ, ਹਉ ਠਗਵਾੜਾ ਠੱਗੀ ਦੇਸ।
ਹਉ ਠੱਗਵਾੜਾ, ਥੋੜਾ ਜਿਹਾ ਕੱਸ ਕੇ ਬੋਲਣਾ, ਹਉ ਠੱਗਵਾੜਾ ਠੱਗੀ ਦੇਸ।
ਖਰਾ ਸਿਆਣਾ ਬਹੁਤਾ ਭਾਰ, ਧਾਨਕ ਰੂਪ ਰਹਾ ਕਰਤਾਰ।
ਮੈਂ ਕੀਤਾ ਨ ਜਾਤਾ ਹਰਾਮ ਖੋਰ।
ਮੈਂ ਕੀਤਾ ਨਾ ਜਾਤਾ, ਇੱਥੇ ਵਿਸਰਾਮ, ਹਰਾਮ ਖੋਰ।
ਹਉ ਕਿਆ ਮੋਹ ਦੇਸਾ ਦੁਸ਼ਟ ਚੋਰ।
ਹਉ ਇੱਥੇ ਯਮਕ, ਕਿਆ ਮੁਹ ਦੇਸਾ, ਇੱਥੇ ਵਿਸਰਾਮ, ਦੁਸ਼ਟ ਚੋਰ।
ਨਾਨਕ ਨੀਚ ਕਹੈ ਵਿਚਾਰ, ਧਾਨਕ ਰੂਪ ਰਹਾ ਕਰਤਾਰ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕਾ ਸੁਰਤ ਜੇਤੇ ਹੈ ਜੀ, ਸੁਰਤ ਵਿਹੂਣਾ ਕੋਇ ਨਾ ਕੀਅ। ਜੇਹੀ ਸੁਰਤ ਤੇਹਾ ਤਿਨ ਰਾਹ, ਲੇਖਾ ਏਕੋ ਆਵਹੁ ਜਾਹੁ। ਕਾਹੇ ਜੀ ਕਰਹਿ ਚਤੁਰਾਈ, ਲੇਵੈ ਦੇਵੈ ਢਿੱਲ ਨਾ ਪਾਈ। ਰਹਾਉ। ਤੇਰੇ ਜੀ ਜੀਆ ਕਾ ਤੋਹਿ।
ਹਾਂ, ਜੀਆ ਕਾ ਕਾ ਤੂੰ ਹੀ ਇਕੱਠਾ ਨਹੀਂ ਕਹਿ ਦੇਣਾ। ਤੇਰੇ ਜੀ ਜੀਆ ਕਾ ਤੂਹ।
ਕਿਤ ਕਉ ਸਾਹਿਬ ਆਵਹਿ ਰੋਹਿ।
ਹਾਂ, ਕੇਤ ਪੋਲਾ ਹੀ ਬੋਲਣਾ ਹੈ, ਕੇਤ ਕਉ ਸਾਹਿਬ ਆਵਹਿ ਰੋਹਿ।
ਜੇ ਤੂੰ ਸਾਹਿਬ ਆਵਹਿ ਰੋਹਿ, ਤੂੰ ਓਨਾ ਕਾ ਤੇਰੇ ਓਹਿ। ਅਸੀਂ ਬੋਲ ਵਿਗਾੜ ਵਿਗਾੜਹਿ ਬੋਲ, ਤੂੰ ਨਦਰੀ ਅੰਦਰ ਤੋਲਹਿ ਤੋਲ। ਜਹ ਕਰਨੀ ਤਹ ਪੂਰੀ ਮਤ, ਕਰਨੀ ਵਾਜਹੁ ਕਰਨੀ ਬਾਝਹੁ ਘਟੇ ਘਟ। ਪ੍ਰਣਵਤ ਨਾਨਕ ਗਿਆਨੀ ਕੈਸਾ ਹੋਏ, ਆਪ ਪਛਾਣੈ ਬੂਝੈ ਸੋਏ। ਗੁਰ ਪ੍ਰਸਾਦ ਕਰੇ ਵਿਚਾਰ, ਸੋ ਗਿਆਨੀ ਦਰਗਹਿ ਪਰਵਾਣ।
ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ
ਜੀ ਕਾ
ਖਾਲਸਾ,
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 ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।